ਕਹਿੰਦੇ ਜਿਹੜਾ ਚੋਰ ਹੁੰਦਾ ਨਾ ਚੋਰ, ਹੁਣ ਰੱਬ ਤਾਂ ਸਾਰਿਆਂ ਦਾ ਹੀ ਹੈ, ਰੱਬ ਚੋਰਾਂ ਦਾ ਵੀ ਹੈ, ਰੱਬ ਸੱਚੇ ਬੰਦੇ ਦਾ ਵੀ ਹੈ, ਰੱਬ ਪਸ਼ੂਆਂ ਦਾ ਵੀ ਹੈ ਤੇ ਰੱਬ ਪੰਛੀਆਂ ਦਾ ਵੀ ਹੈ। ਕਹਿੰਦੇ ਜਿਹੜਾ ਚੋਰ ਹੁੰਦਾ ਨਾ ਚੋਰ, ਜਦੋਂ ਉਹਨੇ ਵੀ ਕਿਤੇ ਕੋਈ ਮਾੜੀ ਮੋਟੀ ਚੋਰੀ ਕਰਨ ਜਾਣਾ ਹੁੰਦਾ ਤੇ ਉਹ ਵੀ ਰੱਬ ਅੱਗੇ ਹੀ ਅਰਦਾਸ ਕਰਕੇ ਜਾਂਦਾ ਕਿ ਰੱਬਾ ਦੇਖੀ ਲਾਜ ਰੱਖਦੀ, ਅੱਜ ਗੱਫਾ ਵੀ ਮੋਟਾ ਮਿਲ ਜੇ ਤੇ ਮੈਂ ਫੜਿਆ ਵੀ ਨਾ ਜਾਵਾਂ, ਤੇ ਉਹਦੇ 'ਚ ਥੋੜਾ ਬਹੁਤਾ ਤਿਲ ਫੁੱਲ ਮੈਂ ਤੇਰੇ ਵੀ ਚੜਾ ਦੂੰਗਾ। ਤੇ ਰੱਬ ਨੇ ਸੁਣਨੀ ਉਹਦੀ ਵੀ ਹੁੰਦੀ, ਉਹ ਵੀ ਰੱਬ ਦਾ ਹੀ ਜੀ ਹੈ। ਪਰ ਇੱਕ ਉਹ ਆਪਣਾ ਕਰਮ ਬਣਾਉਂਦਾ ਹੁੰਦਾ, ਕਰਮਾਂ ਦਾ ਹਿਸਾਬ ਕਿਤਾਬ ਤਾਂ ਦੇਣਾ ਪੈਣਾ ਹੈ। ਜਿੰਨੇ ਵੀ ਧਰਤੀ ਤੇ ਆਏ ਰੱਬ ਨੇ ਸਾਰਿਆਂ ਨੂੰ ਖੁਸ਼ ਵੀ ਕਰਨਾ ਹੈ, ਪਰ ਕਰਮਾਂ ਦਾ ਹਿਸਾਬ ਕਿਤਾਬ ਵੀ ਦੇਣਾ ਪੈਣਾ ਹੈ। ਮੈਂ ਇੱਕ ਗੱਲ ਸੁਣਾਨੀ ਹੁੰਨੀ ਆ ਭਾਜੀ, ਕਿਉਂਕਿ ਢੁੱਕਦੀ ਬਹੁਤ ਹੈ ਇਸ ਗੱਲ ਦੇ ਨਾਲ। ਸਾਡੇ ਪਿੱਛੇ ਜੇ ਨਾ ਲੁਧਿਆਣੇ ਚੋਰੀ ਹੋ ਕੇ ਗਈ ਪੰਜ ਕਰੋੜ ਦੀ ਬੈਂਕ 'ਚ। ਕਹਿੰਦੇ ਉਹ ਜਿਹੜੀ ਲੇਡੀਜ਼ ਨੇ ਸਾਰਾ ਪਲਾਨ ਬਣਾਇਆ ਸੀ ਨਾ, ਇੱਕ ਤਾਂ ਮੀਡੀਆ ਵਾਲਿਆਂ ਨੇ ਉਹਨੂੰ ਨਾਂ ਬੜਾ ਸੋਹਣਾ ਦਿੱਤਾ, ਡਾਕੂ ਹਸੀਨਾ। ਕਹਿੰਦੇ ਉਹਨੇ ਵੀ ਸੁੱਖ ਸੁੱਖੀ ਸੀ। ਕਿਆ ਬਾਤ ਹੈ ਭੈਣ ਜੀ, ਕੁਝ ਸੂਟ ਪਾਏ ਹੋਏ ਆ, ਇਕੱਠਾ ਹੀ ਥਾਣ ਪੜਵਾਇਆ ਲੱਗਦਾ ਹੈ। ਹੈਂ, ਬੜੀਆਂ ਸੋਹਣੀਆਂ ਲੱਗਦੀਆਂ, ਸਕੀਆਂ ਭੈਣਾਂ ਉਹ, ਚਾਚੇ ਤਾਏ ਦੀਆਂ ਕੁੜੀਆਂ ਉਹ, ਹੈਂ ਦੋਸਤ ਆ ਤੇਰੇ ਦੀ, ਫਰੈਂਡਸ ਹੋ ਕੇ ਇਕੱਠੇ ਜਿਹੇ ਸੂਟ ਬਣਾਏ ਹੋਏ ਆ। ਅੱਛਾ, ਪਹਿਲਾਂ ਕੋਈ ਅੱਟੀ ਸੱਟੀ ਕੀਤੀ ਸੀ, ਫੋਨ ਫਾਨ ਕਿਤੇ ਗੱਲ ਕੀਤੀ ਸੀ, ਆਂਢ ਗੁਆਂਢ 'ਚ ਹੀ ਰਹਿੰਦੀ ਆ? ਅੱਛਾ ਫੇਰ ਠੀਕ ਆ, ਚੱਲ ਜਾਂਦਾ। ਕਹਿੰਦੇ ਵੀ ਉਹਨੇ ਵੀ ਸੁੱਖ ਸੁੱਖੀ ਸੀ ਕਿ ਬਾਬਾ ਜੀ ਮੈਂ ਫੜੀ ਨਾ ਜਾਵਾਂ, ਮੈਂ ਨਾਲੇ ਸ਼੍ਰੀ ਹੇਮਕੁੰਟ ਸਾਹਿਬ ਮੱਥਾ ਟੇਕ ਕੇ ਆਉਂਗੀ ਤੇ ਨਾਲੇ ਕੇਦਾਰਨਾਥ ਜਾ ਕੇ ਆਊਂ। ਬਾਬੇ ਨੇ ਸੁਣ ਤਾਂ ਲਈ, ਖੁਸ਼ ਕਰ ਲਈ, ਪੰਜਾਬ ਪੰਜਾਬ ਤੋਂ ਤਾਂ ਬਾਹਰ ਕੱਢਤੀ, ਪਰ ਜਾ ਕੇ ਫੜੀ ਸ਼੍ਰੀ ਹੇਮਕੁੰਟ ਸਾਹਿਬ ਗਈ ਹੈ। ਕਿਉਂਕਿ ਕਹਿੰਦੇ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਆਉਣਾ ਹੀ ਆਉਣਾ। ਅਸੀਂ ਆ ਦੁਨੀਆ ਤੋਂ ਪਰਦੇ ਪਾ ਸਕਦੇ ਹਾਂ ਕਿ ਅਸੀਂ ਪਾਗਲ ਬਣਾ ਕੇ ਕਰ ਗਏ, ਪਰ ਜਿੱਦਣ ਉਹਦਾ ਜਿਹੜਾ ਕੈਮਰਾ ਲੱਗਿਆ ਨਾ, ਉੱਥੋਂ ਕੋਈ ਡਿਲੀਟ ਨਹੀਂ ਕਰਾ ਸਕਦਾ। ਉਹਨੇ ਜਦੋਂ ਰੀਲ ਚਲਾਣੀ ਹੈ ਨਾ, ਫਿਲਮ ਚਲਾਣੀ ਹੈ, ਉਹਨੇ ਉਹ ਵੀ ਕੱਢ ਕੇ ਮੂਹਰੇ ਲੈ ਆਉਣੀ ਹੈ ਜਿਹੜੀਆਂ ਯਾਦ ਵੀ ਨਹੀਂ ਹੋਣੀਆਂ ਵੀ ਕਦੀ ਆ ਵੀ ਕੀਤੀਆਂ ਸੀ। ਸੋ ਕੀ ਲਿਖਿਆ ਆ, ਕੰਗਣਾ ਦੀਆਂ ਭਾਪਣੀ ਧੁੱਲਣੇ
ਪਾ ਕੇ ਪੱਕਵੇਂ ਬਾਣੇ,
ਆ ਸੱਪਾਂ ਦੇ ਪੁੱਤ ਮੇਤਣੀ ਹੁੰਦੇ, ਕਹਿ ਕੇ
ਲੋਕ ਸਿਆਣੇ, ਕਹਿ ਕੇ ਲੋਕ ਸਿਆਣੇ, ਕਹਿ ਕੇ ਲੋਕ ਸਿਆਣੇ, ਕਹਿ ਕੇ ਲੋਕ ਸਿਆਣੇ, ਕਹਿ ਕੇ ਲੋਕ ਸਿਆਣੇ।
ਆ ਬੁੱਕਲ ਵਿੱਚ ਪੈ ਡੰਗ ਮਾਰ ਕੇ, ਬੁੱਕਲ ਵਿੱਚ ਪੈ ਡੰਗ ਮਾਰ ਕੇ, ਜੋ ਸਾਹਾਂ ਵਿੱਚ ਸਾਹ ਲੈਂਦੇ।